ਤੁਸੀਂ ਸਰਕਾਰ ਚਲਾਈ ਹੈ, ਤਾਂ ਇਸ ਵਕਤ ਤੁਸੀਂ ਸਟੇਟ ਨੂੰ ਕਿੱਥੇ ਖੜਾ ਦੇਖਦੇ ਹੋ ਔਰ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੁਹਾਡੀਆਂ ਨਜ਼ਰਾਂ ਦੇ ਵਿੱਚ ਕੀ ਹੈ?
ਮੈਂ ਤਾਂ ਇੱਕ ਸੋਚਦਾ ਕਿ ਅਸੀਂ ਜਿੱਥੇ ਅਸਮਾਨ ਨੂੰ ਛੂਹਣ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ ਔਰ ਜਿੱਥੇ ਇਹ ਬਦਲਾਅ ਦੀ ਗੱਲ ਕਰਦੇ ਸੀਗੇ ਵੀ ਬਦਲਾਵ ਚਾਹੀਦਾ ਹੈ, ਏਕ ਬਾਰ ਕੇਜਰੀਵਾਲ ਵੀ, ਉਹ ਸਾਰਾ ਹੀ ਲੋਕਾਂ ਦਾ ਜਿਹੜਾ ਵਿਸ਼ਵਾਸ ਸੀਗਾ, ਉਹ ਖਤਮ ਹੋ ਗਿਆ ਹੈ। ਲੋਕਾਂ ਨੂੰ ਮੌਜੂਦਾ ਸਰਕਾਰ ਤੇ ਵਿਸ਼ਵਾਸ ਬਿਲਕੁਲ ਨਹੀਂ ਰਿਹਾ। ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਗਈ। ਡਰੱਗਸ ਜਿਹੜੀਆਂ ਨੇ ਅੱਗੇ ਨਾਲੋਂ 10 ਗੁਣਾ ਜ਼ਿਆਦਾ ਵੱਧ ਗਈਆਂ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਭਾਰਤੀ ਜਨਤਾ ਪਾਰਟੀ ਵੱਲੋਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਦੇ ਵਿੱਚ ਵਾਧਾ ਕਰਨ ਲਈ ਸ਼ੁਰੂ ਕੀਤੀ ਮੁਹਿੰਮ ਤਹਿਤ ਜ਼ਿਲ੍ਹਾ ਮਾਨਸਾ ਦੇ ਝੁਨੀਰ ਵਿਖੇ ਜ਼ਿਲ੍ਹਾ ਪ੍ਰਧਾਨ ਰਾਕੇਸ਼ ਕੁਮਾਰ ਜੈਨ ਦੀ ਅਗਵਾਈ ਦੇ ਵਿੱਚ ਵਰਕਰਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਭਾਜਪਾ ਦੀ ਰਾਸ਼ਟਰੀ ਕਾਰਜਕਾਰਣੀ ਦੇ ਮੈਂਬਰ ਸਾਬਕਾ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਤੇ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਦਿਆਲ ਦਾਸ ਸੋਢੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦਿਆਂ ਪਾਰਟੀ ਵਰਕਰਾਂ ਨੂੰ ਸੰਬੋਧਨ ਕੀਤਾ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਸਾਡਾ ਸਿਰਫ ਇੰਨਾ ਮਕਸਦ ਨਹੀਂ ਵੀ ਅਸੀਂ ਮੈਂਬਰ ਬਣਾ ਲਏ ਵੀ ਇੰਨੀਆਂ ਵੋਟਾਂ ਸਾਨੂੰ ਪੈ ਜਾਣ, ਲੇਕਿਨ ਉਹਨਾਂ ਨੂੰ ਜੇ ਅਸੀਂ ਵਿਚਾਰਧਾਰਾ ਦੇ ਨਾਲ ਜੋੜ ਲਾਂਗੇ, ਫਿਰ ਵੋਟ ਵੀ ਪੈ ਜਾਏਗੀ। ਪਹਿਲਾਂ ਤਾਂ ਵਿਚਾਰਧਾਰਾ ਦੇ ਨਾਲ ਜੋੜਨ ਵਾਸਤੇ ਉਹਨਾਂ ਦੇ ਕੋਲ ਸਮਾਂ ਲਾਉਣਾ ਪਿਆ। ਸਭ ਤੋਂ ਵੱਡਾ ਜਿਹੜਾ ਤੁਹਾਡੇ ਕੋਲ ਰਾਅ ਮਟੀਰੀਅਲ ਜਿਹੜਾ ਤੁਸੀਂ ਪਾਰਟੀ ਦੇ ਵਾਸਤੇ ਦੇ ਸਕਦੇ ਹੋ, ਉਹ ਤੁਹਾਡਾ ਬਹੁਮੁੱਲੇ ਸਮਾਂ ਹੈ। 40-50 ਬੰਦਿਆਂ ਦੀ ਟੀਮ ਬਣਾ ਲਓ ਜੀ, 50 ਬੰਦਿਆਂ ਦੀ, ਉਹਨਾਂ ਨੂੰ ਤੁਸੀਂ ਕਹੋ ਜੀ 500-500 ਮੈਂਬਰ ਬਣਾਉਣਾ ਹੈ, ਤੇ ਤੁਹਾਡਾ 30,000, 25,000 ਮੈਂਬਰ ਬਣ ਗਏ ਕਿ ਨਹੀਂ? ਇੱਕ ਬੰਦੇ ਵਾਸਤੇ 500 ਮੈਂਬਰ ਬਣਾਉਣਾ ਜਾਂ 500 ਬੰਦਿਆਂ ਦੇ ਬੂਹੇ ਤੱਕ ਜਾਣਾ ਕੋਈ ਔਖਾ ਕੰਮ ਨਹੀਂ। ਟੀਮ ਵਰਕ। ਜੇ ਉਹਦੇ ਚ ਤੁਸੀਂ 60, 100 ਬੰਦੇ ਦੀ ਬਣਾ ਲਓ, ਤੁਹਾਡੇ ਕੋਲ ਤਿੰਨ ਕਨਸਟੀਚੁਐਂਸੀਆਂ ਨੇ, ਤਿੰਨ ਕਨਸਟੀਚੁਐਂਸੀਆਂ ਨੇ, ਜੇ ਤੁਹਾਡੇ ਕੋਲ 600-700 ਬੰਦਿਆਂ ਦੀ ਟੀਮ ਹੋਊਗੀ ਤੇ ਉਹਨੂੰ ਤੁਸੀਂ ਅੱਗੇ ਉਹਦੇ ਨਾਲ ਜ਼ਰਬ ਕਰ ਲਓ, 200-200 ਨਾਲ, 300-300 ਨਾਲ, 400। ਕਿਸੇ ਨੇ 200 ਬਣਾਤਾ, ਕਿਸੇ ਨੇ 400 ਬਣਾਤਾ। ਸੋ ਇਹ ਕੋਈ ਕੰਮ ਔਖਾ ਨਹੀਂ। 500 ਮੈਂਬਰ ਬਣਾ, ਇਹਨਾਂ ਦੇ ਕੋਲ ਖਾਤੇ ਚੜ੍ਹ ਜਾਣਾ ਵੀ ਇਹ 500 ਮੈਂਬਰ ਮੈਂ ਬਣਾਇਆ। ਉਹਨਾਂ ਨੇ ਇਹਨਾਂ ਦਾ ਬੂਹਾ ਪੱਟਣਾ ਆ ਕੇ ਕਿ ਜੀ ਤੁਸੀਂ ਮੈਨੂੰ ਪ੍ਰਧਾਨ ਜੀ ਬਣਾਇਆ ਸੀ ਮੈਂਬਰ, ਅੱਜ ਮੈਨੂੰ ਮਕਾਨ ਚਾਹੀਦਾ। ਤਾਂ ਇਹਨਾਂ ਦੇ ਕੋਲ ਰਿਕਾਰਡ ਹੋਏਗਾ ਕਿ ਕਾਗਜ਼ ਭਰਨਗੇ, ਉਹ ਉੱਤੇ ਤੱਕ ਜਾਏਗਾ। ਉੱਤੇ ਅਸੀਂ ਬੈਠੇ ਹਾਂ ਉਸ ਕੰਮ ਨੂੰ ਸਿਰੇ ਲਾਉਣ ਵਾਸਤੇ, ਸਾਡਾ ਕੀ ਕੰਮ ਹੋਰ? ਅੱਜ ਉਹਨਾਂ ਨੂੰ ਇਹ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਉੱਤੇ ਸਰਕਾਰ ਬਣੀ ਹੈ ਤੇ ਜੇ ਥੱਲੇ ਵੀ ਬਣ ਜਾਏਗੀ ਤੇ ਪੰਜਾਬ ਦਾ ਭਲਾ ਹੋ ਸਕਦਾ।
ਪ੍ਰਧਾਨ ਜੀ, ਅੱਜ ਜਿਹੜਾ ਝੁਨੀਰ ਵਿਖੇ ਤੁਹਾਡੇ ਵੱਲੋਂ ਇੱਕ ਮੈਂਬਰਸ਼ਿਪ ਨੂੰ ਲੈ ਕੇ ਇੱਕ ਪ੍ਰੋਗਰਾਮ ਕੀਤਾ ਗਿਆ, ਇੱਕ ਬੈਠਕ ਕੀਤੀ ਗਈ ਹੈ, ਜਿਹਦੇ ਵਿੱਚ ਸੋਢੀ ਸਾਹਿਬ ਨੇ ਵੀ ਸ਼ਮੂਲੀਅਤ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹ ਪ੍ਰੋਗਰਾਮ ਕਿਸ ਤਰ੍ਹਾਂ ਸੀ?
ਦੇਖੋ, ਸਾਡੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈਗੀ ਹੈ 2 ਤਰੀਕ ਤੋਂ ਮੈਂਬਰਸ਼ਿਪ ਸਟਾਰਟ ਹੋਈ ਸੀ, ਜਿਸ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਹਿਲੀ ਮੈਂਬਰਸ਼ਿਪ ਲੈ ਕੇ ਇਹ ਮੈਂਬਰਸ਼ਿਪ ਡਰਾਈਵ ਨੂੰ ਸਟਾਰਟ ਕੀਤਾ ਸੀ। ਉਹਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਜੇ ਅਸੀਂ ਕਹੀਏ, ਕਾਫੀ ਲੰਬੇ ਸਮੇਂ ਤੋਂ 2 ਤਰੀਕ ਤੋਂ ਲੈ ਕੇ ਅਸੀਂ ਲਗਾਤਾਰ ਮੈਂਬਰਸ਼ਿਪ ਡਰਾਈਵ ਨੂੰ ਜਿਹੜਾ ਹੈਗਾ ਚਲਾ ਰਹੇ ਹਾਂ। ਔਰ ਅੱਜ ਸਾਡੇ ਵਿੱਚ ਰਾਣਾ ਗੁਰਜੀਤ ਸਿੰਘ ਸੋਢੀ ਤੇ ਸਾਡੇ ਜ਼ੋਨਲ ਪ੍ਰਭਾਰੀ, ਪੰਜਾਬ ਦੇ ਜਨਰਲ ਸੈਕਟਰੀ ਦਿਆਲ ਦਾਸ ਸੋਢੀ ਜੀ, ਉਹ ਵਿਸ਼ੇਸ਼ ਤੌਰ ਤੇ ਆਏ ਔਰ ਉਹਨਾਂ ਨੇ ਵਧੀਆ ਤਰੀਕੇ ਨਾਲ ਯਾਨੀ ਕਿ ਵਰਕਰਾਂ ਨੂੰ ਯਾਨੀ ਕਿ ਵੀ ਕਿਵੇਂ ਆਪਾਂ ਮੈਂਬਰਸ਼ਿਪ ਡਰਾਈਵ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਉਹਦੇ ਵਾਸਤੇ ਉਹਨਾਂ ਨੇ ਆਪਣੇ ਟਿਪਸ ਜਿਹੜੇ ਹੈਗੇ ਨੇ ਵਰਕਰਾਂ ਨੂੰ ਦਿੱਤੇ ਨੇ। ਔਰ ਸਾਰੇ ਹੀ ਮੰਡਲ ਪ੍ਰਧਾਨਾਂ ਦੇ ਵਿੱਚ ਉਰੇ ਸਾਡੇ 19 ਦੇ ਮੰਡਲ ਪ੍ਰਧਾਨ ਯਾਨੀ ਕਿ ਸ਼ਾਮਲ ਸੀ, ਸਾਰੀ ਜ਼ਿਲ੍ਹਾ ਟੀਮ ਸ਼ਾਮਲ ਸੀ, ਸਾਰੇ ਵਰਕਰ ਉਰੇ ਬੜੇ ਉਤਸ਼ਾਹ ਨਾਲ ਇਹ ਗੱਲ ਕਹਿ ਕੇ ਗਏ ਨੇ ਵੀ ਅਸੀਂ ਯਾਨੀ ਕਿ ਵੀ ਜੋ ਸਾਨੂੰ ਟਾਰਗੇਟ ਜਿਹੜਾ ਹੈਗਾ ਦਿੱਤਾ ਹੈ, ਅਸੀਂ ਯਾਨੀ ਕਿ ਵੀ ਜਿਵੇਂ ਸਾਨੂੰ 25 ਤਰੀਕ ਨੂੰ ਯਾਨੀ ਕਿ 15,000 ਮੈਂਬਰਸ਼ਿਪ ਦਾ ਜਿਹੜਾ ਹੈਗਾ ਟਾਰਗੇਟ ਜਿਹੜਾ ਦਿੱਤਾ ਹੈ ਸਾਨੂੰ, ਅਸੀਂ 25 ਤਰੀਕ ਨੂੰ 15,000 ਦਾ ਜਿਹੜਾ ਟਾਰਗੇਟ ਹੈ ਉਹ ਕੰਪਲੀਟ ਕਰਕੇ ਸਟੇਟ ਨੂੰ ਜਿਹੜਾ ਹੈਗਾ ਦੇਵਾਂਗੇ। ਅੱਜ ਪੂਰਾ ਵਰਕਰਾਂ ਨੇ ਬੜੇ ਉਤਸ਼ਾਹ ਨਾਲ ਯਾਨੀ ਕਿ ਜਿਹੜਾ ਹੈਗਾ ਇਸ ਮੈਂਬਰਸ਼ਿਪ ਡਰਾਈਵ ਨੂੰ ਹੁੰਗਾਰਾ ਦਿੱਤਾ ਹੈਗਾ ਜੀ।
ਸਰ, ਮੈਂਬਰਸ਼ਿਪ ਦਾ ਕਿੰਨਾ ਕੁ ਟਾਰਗੇਟ ਹੈ ਔਰ ਕਦੋਂ ਤੱਕ ਇਹ ਚੱਲਣੀ ਹੈ, ਜਾਂ ਹੁਣ ਤੱਕ ਤੁਸੀਂ ਕਿੰਨੇ ਮੈਂਬਰ ਜਿਹੜੇ ਆ ਨਵੇਂ ਬਣਾ ਚੁੱਕੇ ਹੋ?
ਦੇਖੋ ਜੀ, ਜਿਹੜਾ ਟਾਰਗੇਟ ਜਿਹੜਾ ਹੈਗਾ ਸਾਡਾ ਨਾ, ਉਹ ਟਾਰਗੇਟ ਹੈਗਾ ਹਰ ਇੱਕ ਬੂਥ ਦੇ ਉੱਤੇ 200 ਮੈਂਬਰ ਦੀ ਭਰਤੀ ਕਰਨ ਦਾ ਸਾਡਾ ਟਾਰਗੇਟ ਹੈ। ਅਸੀਂ ਯਾਨੀ ਕਿ ਜਿਹੜਾ ਹੈਗਾ ਉਰੇ ਯਾਨੀ ਕਿ ਜੇ ਆਪਣਾ ਮਾਨਸਾ ਜ਼ਿਲ੍ਹੇ ਦੇ ਵਿੱਚ ਮੈਂ ਗੱਲ ਕਰਾਂ, ਹੁਣ ਤੱਕ ਅਸੀਂ ਲਗਭਗ 10,000 ਤੋਂ ਪਲੱਸ ਜਿਹੜਾ ਹੈਗਾ ਮੈਂਬਰਸ਼ਿਪ ਜਿਹੜੀ ਹੈਗੀ ਹੈ ਉਹ ਅਸੀਂ ਬਣਾ ਚੁੱਕੇ ਹਾਂ। ਔਰ 15 ਤਰੀਕ ਨੂੰ ਅਸੀਂ 15,000 ਦਾ ਇੱਕ ਹੋਰ ਨਵਾਂ ਜਿਹੜਾ ਹੈਗਾ ਆਪਾਂ, ਸੌਰੀ, 25 ਤਰੀਕ ਨੂੰ, ਜਿਸ ਦਿਨ ਸਾਡੇ ਪੰਡਤ ਦੀਨ ਦਿਆਲ ਉਪਾਧਿਆਇ ਜੀ ਦੀ ਜਯੰਤੀ ਹੈ, ਉਸ ਦਿਨ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਵਰਕਰਾਂ ਦੀਆਂ ਡਿਊਟੀਆਂ ਲਗਾਤੀਆਂ। ਉਹ ਇਕੱਲੇ ਇਕੱਲੇ ਪਿੰਡ ਵਿੱਚ ਵੀ ਜਾਣਗੇ ਔਰ ਉੱਥੇ ਬੈਠ ਕੇ ਇਹ ਆਪਣਾ ਮੈਂਬਰਸ਼ਿਪ ਡਰਾਈਵ ਨੂੰ ਜਿਹੜਾ ਹੈਗਾ ਕਰਨਗੇ। ਔਰ ਵੱਧ ਤੋਂ ਵੱਧ ਯਾਨੀ ਕਿ ਉਸ ਦਿਨ ਸਾਡਾ ਟਾਰਗੇਟ ਹੈ ਵੀ ਅਸੀਂ 15,000 ਮੈਂਬਰ ਜਿਹੜਾ ਹੈਗਾ ਉਸ ਦਿਨ ਬਣਾਵਾਂਗੇ।
ਜ਼ਿਲ੍ਹਾ ਮਾਨਸਾ ਦੇ ਝੁਨੀਰ ਵਿਖੇ ਭਾਜਪਾ ਦੇ ਇੱਕ ਸਮਾਗਮ ਦੇ ਵਿੱਚ ਹਾਜ਼ਰ ਹੋਏ ਹੋ, ਕੀ ਏਜੰਡਾ ਲੈ ਕੇ, ਕੀ ਮਕਸਦ ਲੈ ਕੇ ਇੱਥੇ ਪਹੁੰਚੇ?
ਦੇਖੋ, ਅੱਜ ਅਸੀਂ ਝੁਨੀਰ 'ਚ ਆਏ ਹਾਂ, ਡਿਸਟ੍ਰਿਕਟ ਮਾਨਸਾ ਦੇ ਵਿੱਚ, ਕਿਉਂਕਿ ਸਾਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਡਰਾਈਵ, ਸਦੱਸਿਅਤਾ ਅਭਿਆਨ ਚੱਲ ਰਿਹਾ ਹੈਗਾ। ਉਸ ਸਕੀਮ ਦੇ ਤਹਿਤ, ਉਸ ਅਭਿਆਨ ਦੇ ਤਹਿਤ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਹਾਂ ਔਰ ਅੱਜ ਇੱਥੇ ਪਹੁੰਚੇ ਹਾਂ ਤੇ ਝੁਨੀਰ 'ਚ ਬੈਠਕ ਲਈ ਹੈ ਔਰ ਬੜਾ ਅੱਛਾ ਲੋਕਾਂ ਦਾ ਸਾਨੂੰ ਸਹਾਰਾ ਮਿਲ ਰਿਹਾ ਹੈ, ਹੰਗਾਰਾ ਵੀ ਮਿਲ ਰਿਹਾ ਹੈ ਔਰ ਲੋਕ ਪਿੰਡਾਂ ਦੇ ਜਿਹੜੇ ਨੇ ਉਹ ਅੱਗੇ ਵੱਧ ਕੇ ਮੈਂਬਰਸ ਬਣ ਰਹੇ ਨੇ।
ਸਰ, ਜਿਵੇਂ ਦੇਖਣ ਵਿੱਚ ਆਇਆ ਜਾਂ ਕਿਹਾ ਜਾਂਦਾ ਹੈ ਕਿ ਭਾਜਪਾ ਜਿਹੜੀ ਪਾਰਟੀ ਹੈ ਇਸ ਟਾਈਮ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ, ਔਰ ਡਿਸਟ੍ਰਿਕਟ ਮਾਨਸਾ ਦੇ ਵਿੱਚ ਤੁਸੀਂ ਲੋਕਾਂ ਦਾ ਇੰਟਰਸਟ, ਦਿਲਚਸਪੀ ਕੀ ਭਾਜਪਾ ਨਾਲ ਜੁੜ ਰਹੇ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਮੈਂ ਇਹੋ ਤੁਹਾਨੂੰ ਦੱਸ ਰਿਹਾ ਕਿ ਦੇਖੋ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਇਹ ਤਾਂ ਇੰਟਰਨੈਸ਼ਨਲ ਫਿਗਰਸ ਨੇ ਵੀ ਦੁਨੀਆ ਦੀ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਹੈ। ਲੇਕਿਨ ਅੱਜ ਪੰਜਾਬ ਦੇ ਵਿੱਚ ਭਾਜਪਾ ਤਾਂ ਥੋੜ੍ਹੀ ਪਿਛੜ ਗਈ ਸੀ ਕਿਉਂਕਿ ਅਕਾਲੀ ਦਲ ਦੇ ਨਾਲ ਸਮਝੌਤਾ ਸੀ ਇੰਨੇ ਸਾਲ। ਲੇਕਿਨ ਹੁਣ ਅਸੀਂ ਅਕਾਲੀ ਦਲ ਤੋਂ ਅਲੱਗ ਹੋ ਕੇ ਅਸੀਂ ਇਲੈਕਸ਼ਨ ਲੜੇ ਹਾਂ, ਜਿਹੜਾ ਕਿ ਤੁਹਾਡੇ ਸਾਹਮਣੇ ਸਬੂਤ ਹੈ ਕਿ ਅਸੀਂ 6% ਸਾਡਾ ਜਿਹੜਾ ਵੋਟ ਬੈਂਕ ਸੀ, ਉਹਦੇ ਤੋਂ ਵੱਧ ਕੇ 19% ਵੋਟ ਬੈਂਕ ਹੋ ਗਿਆ। ਔਰ ਅੱਜ ਪਿੰਡਾਂ ਦੇ ਵਿੱਚ ਵੀ ਲੋਕ ਜਿਹੜੇ ਨੇ, ਉਹ ਸਾਡੇ ਬੰਦਿਆਂ ਨੂੰ ਜੀ ਆਇਆਂ ਕਹਿੰਦੇ ਨੇ ਔਰ ਇਹ ਮੈਂਬਰਸ਼ਿਪ ਡਰਾਈਵ ਦੇ ਤਹਿਤ ਉਹ ਵੱਧ ਚੜ੍ਹ ਕੇ ਲੇਡੀਜ਼, ਜੈਂਟਸ, ਨੌਜਵਾਨ, ਇਹ ਸਾਰੇ ਜਿਹੜੇ ਮੈਂਬਰ ਬਣ ਰਹੇ ਨੇ।
ਸਰ, ਪਿਛਲੀਆਂ ਵਿਧਾਨ ਸਭਾ ਚੋਣਾਂ ਹੋਈਆਂ 2022 ਦੀਆਂ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇੱਕ ਬਦਲਾਅ ਦੇ ਨਾਂ ਤੇ ਬਣੀ ਤੇ ਤੁਸੀਂ ਖੁਦ ਸੱਤਾ ਦੇ ਵਿੱਚ ਰਹੇ ਹੋ, ਮੰਤਰੀਸ਼ਿਪ ਤੁਸੀਂ ਹੰਢਾਈ ਹੈ, ਤੁਸੀਂ ਸਰਕਾਰ ਚਲਾਈ ਹੈ, ਤਾਂ ਇਸ ਵਕਤ ਤੁਸੀਂ ਸਟੇਟ ਨੂੰ ਕਿੱਥੇ ਖੜ੍ਹਾ ਦੇਖਦੇ ਹੋ ਔਰ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੁਹਾਡੀਆਂ ਨਜ਼ਰਾਂ ਦੇ ਵਿੱਚ ਕੀ ਹੈ?
ਮੈਂ ਤਾਂ ਇੱਕ ਸੋਚਦਾ ਕਿ ਅਸੀਂ ਜਿੱਥੇ ਅਸਮਾਨ ਨੂੰ ਛੂਹਣ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ ਔਰ ਜਿੱਥੇ ਇਹ ਬਦਲਾਅ ਦੀ ਗੱਲ ਕਰਦੇ ਸੀਗੇ ਵੀ ਬਦਲਾਵ ਚਾਹੀਦਾ ਹੈ, ਏਕ ਬਾਰ ਕੇਜਰੀਵਾਲ ਵੀ, ਉਹ ਸਾਰਾ ਹੀ ਲੋਕਾਂ ਦਾ ਜਿਹੜਾ ਵਿਸ਼ਵਾਸ ਸੀਗਾ, ਉਹ ਖਤਮ ਹੋ ਗਿਆ ਹੈ। ਲੋਕਾਂ ਨੂੰ ਮੌਜੂਦਾ ਸਰਕਾਰ ਤੇ ਵਿਸ਼ਵਾਸ ਬਿਲਕੁਲ ਨਹੀਂ ਰਿਹਾ। ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਗਈ। ਡਰੱਗਸ ਜਿਹੜੀਆਂ ਨੇ ਅੱਗੇ ਨਾਲੋਂ 10 ਗੁਣਾ ਜ਼ਿਆਦਾ ਵੱਧ ਗਈਆਂ। ਜਿਹੜੀ ਸਟੇਟ ਦੀ, ਸੂਬੇ ਦੀ ਆਰਥਿਕ ਸਥਿਤੀ ਹੈ, ਉਹ ਬਹੁਤ ਹੀ ਖਰਾਬ ਹੋ ਚੁੱਕੀ ਹੈ। ਨੌਕਰੀਆਂ ਨਹੀਂ ਹੈ, ਡਿਵੈਲਪਮੈਂਟ ਜ਼ੀਰੋ ਹੋ ਗਈ, ਪਿੰਡਾਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋ ਰਹੀਗੀ। ਅੱਜ ਕੋਈ ਐਸਾ ਵਰਗ ਨਹੀਂ, ਤੁਸੀਂ ਦੇਖੋ ਟੀਚਰਸ ਤਾਂ ਸੜਕ ਤੇ ਉਤਰੇ ਹੋਏ ਨੇ, ਸੈਕਟਰੀਏਟ ਦੇ ਜਿਹੜੇ ਮੁਲਾਜ਼ਮ ਨੇ ਉਹ ਤਾਂ ਸੜਕਾਂ ਤੇ ਉਤਰੇ ਹੋਏ ਨੇ, ਡਾਕਟਰਸ ਤਾਂ ਸੜਕਾਂ ਤੇ ਉਤਰੇ ਹੋਏ ਨੇ। ਇਸ ਵੇਲੇ total failure of the government.
Sir, ਪਿਛਲੇ ਦਿਨੀਂ ਕਾਂਗਰਸ ਦੇ ਰਾਹੁਲ ਗਾਂਧੀ ਜੀ ਨੇ ਬਾਹਰ ਇੱਕ ਯਾਤਰਾ ਕੀਤੀ, ਇੱਕ ਬਿਆਨ ਦਿੱਤਾ ਜਿਹਦੇ ਵਿੱਚ ਭਾਜਪਾ ਜਿਹੜੀ ਹੈ ਤੁਹਾਡੀ ਪਾਰਟੀ ਅੱਗੇ ਹੋ ਕੇ ਇਸ ਗੱਲ ਦਾ ਅਪੋਜ਼ ਵੀ ਕਰ ਰਹੀ ਹੈ, ਉਹਨਾਂ ਦਾ ਅਸਤੀਫਾ ਵੀ ਮੰਗ ਰਹੀ ਹੈ। ਤੁਸੀਂ ਉਹਨਾਂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਐਜ਼ ਏ?
ਦੇਖੋ, ਰਾਹੁਲ ਗਾਂਧੀ ਜੀ ਇਸ ਵੇਲੇ ਇੱਕ ਬੜੀ ਇੰਪੋਰਟੈਂਟ ਪੋਜੀਸ਼ਨ ਤੇ ਨੇ, ਆਪੋਜੀਸ਼ਨ ਲੀਡਰ ਨੇ ਸਾਰੇ ਹਿੰਦੁਸਤਾਨ ਦੇ। ਉਹਨਾਂ ਨੂੰ ਮੈਂ ਸੋਚਦਾ ਕਿ ਮਿਸ ਇਨਫਾਰਮਡ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਬਰੀਫਿੰਗ ਨਹੀਂ ਉਹਨਾਂ ਦੀ ਪਾਰਟੀ ਕਰਦੀ। ਜੋ ਉਹਨਾਂ ਨੇ ਬਿਆਨ ਦਿੱਤਾ, ਉਹਦੇ 'ਚ ਕੋਈ ਤੱਥ ਨਹੀਂ ਹੈ। ਉਹ ਬਿਆਨਾਂ ਦੇ ਨਾਲ ਮੈਂ ਸਹਿਮਤ ਨਹੀਂ ਹਾਂ। ਮੈਂ ਉਹਨਾਂ ਨੂੰ ਕੰਡੈਮ ਕਰਦਾ ਕਿ ਇਸ ਤਰ੍ਹਾਂ ਦੀ ਕੋਈ ਐਸੀ ਗੱਲ ਨਹੀਂ ਕਿ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਦਸਤਾਰ ਬੰਨ੍ਹਣ ਤੋਂ, ਕੜਾ ਪਹਿਨਣ ਤੋਂ, ਗੁਰਦੁਆਰਾ ਸਾਹਿਬ 'ਚ ਜਾਣ ਤੇ ਜਾਂ ਹੋਰ ਕੋਈ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਧਾਰਮਿਕ ਜਿਹੜੀ ਹੈ ਉਹਦੇ ਵਿੱਚ ਹਿੱਸਾ ਲੈਣ ਤੋਂ ਕਿਸੇ ਨੂੰ ਰੋਕਿਆ ਜਾਏ। ਤੁਸੀਂ ਮੈਨੂੰ ਦੱਸੋ, ਆਹ ਸਾਰਾ ਹੀ ਪਿੰਡਾਂ ਦਾ ਇਲਾਕਾ ਵਾ, ਕਦੀ ਇਸ ਤਰ੍ਹਾਂ ਦੀ ਕੋਈ ਗੱਲ, ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮੀਡੀਆ ਦੇ ਸਾਹਮਣੇ ਆਈ ਹੈ ਜਿਹੜਾ ਉਹਨਾਂ ਨੇ ਜਾ ਕੇ ਉੱਥੇ ਜਿਹੜੀ ਵਿਦੇਸ਼ੀ ਧਰਤੀ ਤੇ ਜਾ ਕੇ ਬਿਆਨ ਦੇ ਦਿੱਤਾ? ਮੈਂ ਸੋਚਦਾ ਕਿ ਸਿਰਫ ਤੇ ਸਿਰਫ ਰਾਹੁਲ ਗਾਂਧੀ ਜੀ ਨੇ ਇਹ ਬਿਆਨ ਇੱਕ ਸਿਆਸੀ ਤੌਰ ਤੇ ਇਹ ਦੇ ਦਿੱਤਾ ਔਰ ਬਿਨਾਂ ਸੋਚੇ ਸਮਝੇ ਨਾਦਾਨਗੀ 'ਚ ਦੇ ਦਿੱਤਾ।
ਕੈਮਰਾਮੈਨ ਬਲਜੀਤ ਪਾਲ ਦੇ ਨਾਲ ZAILDAR TV, Sardulgarh, Mansa.